ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਨਾ ਕੋਈ ਹੋਇਆ ਤੇ ਨਾ ਕੋਈ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਨਾ ਕੋਈ ਹੋਇਆ। ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼, ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼। ਕਿਹੜਾ ਵਾਰ ਦੂਗਾ ਜਿਗਰ ਦੇ ਟੋਟੇ, ਕਿਹੜਾ ਵਾਰ ਦੂਗਾ ਜਿਗਰ ਦੇ, ਪੜ੍ਹ ਲੋ, ਕਿਹੜਾ ਵਾਰ ਦੂਗਾ ਜਿਗਰ ਦੇ ਟੋਟੇ, ਕਿਹੜਾ ਵਾਰ ਦੂਗਾ, ਕਿਹੜਾ ਵਾਰ ਦੂਗਾ ਜਿਗਰ ਦੇ ਟੋਟੇ, ਕਿਹੜਾ ਵਾਰ ਦੂਗਾ। ਬਾਜਾਂ ਵਾਲੇ ਗੁਰੂ ਤੋਂ ਬਿਨਾ, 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 ਨਾ ਕੋਈ ਹੋਇਆ ਤੋ ਨਾ ਕੋਈ ਹੋਣਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ, ਬੋਲੋ ਜੀ, ਪਿਤਾ ਦਸ਼ਮੇਸ਼, ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ,
ਪਿਤਾ ਦਸ਼ਮੇਸ਼ ਵਰਗਾ।
ਕਿਹੜਾ ਵਾਰ ਦੂਗਾ ਜਿਗਰ ਦੇ ਟੋਟੇ, ਕਿਹੜਾ ਵਾਰ ਦੂਗਾ ਜਿਗਰ ਦੇ ਟੋਟੇ, ਕਿਹੜਾ ਵਾਰ ਦੂਗਾ ਜਿਗਰ ਦੇ ਟੋਟੇ, ਕਿਹੜਾ ਵਾਰ ਦੂਗਾ
ਜਿਗਰ ਦੇ ਟੋਟੇ।
ਬਾਜਾਂ ਵਾਲੇ ਗੁਰੂ ਤੋਂ ਬਿਨਾ, ਬਾਜਾਂ ਵਾਲੇ ਗੁਰੂ ਤੋਂ ਬਾਜਾਂ ਵਾਲੇ ਗੁਰੂ ਤੋਂ ਬਿਨਾਂ, ਬਾਜਾਂ ਵਾਲੇ ਗੁਰੂ ਤੋਂ। ਪੜੋ ਜੀ, ਬਾਜਾਂ ਵਾਲੇ ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਜਿੰਦ ਲਾਈ ਸੀ ਗੁਰਾਂ ਦੇ ਲੇਖੇ, ਜਿੰਦ ਲਾਈ ਸੀ ਧਰਮ ਦੇ ਲੇਖੇ, ਜਿੰਦ ਲਾਈ ਸੀ ਧਰਮ ਦੇ ਪੜੋ ਜੀ, ਜਿੰਦ ਲਾਈ ਸੀ ਧਰਮ ਦੇ ਲੇਖੇ, ਜਿੰਦ ਲਾਈ ਸੀ
ਲੇਖੇ। ਧਰਮ ਦੇ ਲੇਖੇ।
ਐਵੇਂ ਨਹੀਂ ਜਹਾਨ ਪੂਜਦਾ, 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 ਐਵੇਂ ਨਹੀਂ ਜਹਾਨ ਪੂਜਦਾ। ਜਿੰਦ ਲਾਈ ਸੀ ਧਰਮ ਦੇ ਲੇਖੇ, ਜਿੰਦ ਲਾਈ ਸੀ ਧਰਮ ਦੇ ਲੇਖੇ, ਜਿੰਦ ਲਾਈ ਸੀ ਧਰਮ ਦੇ ਲੇਖੇ, ਜਿੰਦ ਲਾਈ ਸੀ
ਧਰਮ ਦੇ ਲੇਖੇ।
ਮਾਹੀ ਟਿੰਡ ਦਾ ਸਹਾਰਾ ਲੈ ਕੇ ਸੋ ਗਿਆ, ਮਾਹੀ ਟਿੰਡ ਦਾ ਸਰਾਣਾ ਲੈ ਕੇ ਸੋ ਗਿਆ। ਪੜੋ, ਮਾਹੀ ਟਿੰਡ ਦਾ ਸਰਾਣਾ ਲੈ ਕੇ ਸੋ ਗਿਆ, ਮਾਹੀ ਟਿੰਡ ਦਾ ਸਰਾਣਾ ਲੈ ਕੇ
ਸੋ ਗਿਆ।
ਸਾਰਾ ਪਰਿਵਾਰ ਵਾਰ ਕੇ, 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 ਸਾਰਾ ਪਰਿਵਾਰ
ਵਾਰ ਕੇ, ਸਾਰਾ ਪਰਿਵਾਰ ਵਾਰ ਕੇ।
ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ। ਪੜੋ, ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਨੀਹਾਂ ਖਾਲਸੇ ਪੰਥ ਦੀਆਂ
ਪੱਕੀਆਂ।
ਫਤਿਹ ਸਿੰਘ ਕਰ ਚੱਲਿਆ, ਫਤਿਹ ਸਿੰਘ ਘਰ ਚੱਲਿਆ, ਫਤਿਹ ਸਿੰਘ ਫਤਿਹ ਸਿੰਘ ਘਰ ਚੱਲੇ। ਪੜੋ ਸੰਗਤ ਜੀ, ਫਤਿਹ ਸਿੰਘ, ਫਤਿਹ ਸਿੰਘ, ਫਤਿਹ ਸਿੰਘ ਘਰ ਚੱਲਿਆ, ਫਤਿਹ ਸਿੰਘ ਘਰ ਚੱਲਿਆ, ਫਤਿਹ ਸਿੰਘ। ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਫਤਿਹ ਸਿੰਘ ਕਰ ਚੱਲਿਆ। ਜਿਹੜੀਆਂ ਖਾਲਸੇ ਪੰਥ ਦੀਆਂ ਨਹੀਂ ਹੈ, ਮਾਲਕ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ। ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ। ਮੈਂ ਉਜੜ ਜਾਵਾਂ ਕਹਿੰਦੇ, ਉਹ ਮੇਰਾ ਪਰਿਵਾਰ ਉਜੜ ਜਾਵੇ, ਮਗਰ ਮੇਰਾ ਪੰਥ ਚੜ੍ਹਦੀ ਕਲਾ ਵਿੱਚ ਜਾਣਾ ਚਾਹੀਦਾ। ਇਹ ਮੈਂ ਰਾਤੀ ਸਾਰੀ ਰਾਤ ਆਪਾਂ ਬੈਠੇ ਤੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦਾ ਕੀਰਤਨ ਆ ਰਿਹਾ ਸੀ ਫਤਿਹਗੜ੍ਹ ਸਾਹਿਬ ਤੋਂ, ਲੱਖਾਂ ਦੇ ਹਿਸਾਬ ਨਾਲ ਇਕੱਠ ਸੀ। ਉਹਨਾਂ ਨੇ ਰਾਤੀ ਇਹ ਪੜ੍ਹਿਆ ਸੀ ਤੇ ਮੈਂ ਇਹਨੂੰ ਨੋਟ ਕੀਤਾ ਤੇ ਮੇਰਾ ਮਨ ਸੀ, ਮੈਂ ਕਿਹਾ ਚੱਲ ਸੰਗਤ ਵਿੱਚ ਆਪਾਂ ਨਵੀਂ ਚੀਜ਼ ਕੋਈ ਲੈ ਕੇ ਜਾਈਏ। ਮੇਨ ਗੱਲ ਇਹ ਹੈ, ਇਹ ਪੜ੍ਹਨ ਦਾ ਮਤਲਬ ਹੀ ਇਹ ਹੈ ਕਿ ਆਪਣਾ ਸਾਡਾ ਜਿਹੜਾ ਮਨ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜ ਜਾਵੇ। ਜਦੋਂ ਆਪਾਂ ਜੁੜਾਂਗੇ, ਸਾਡੇ ਬੱਚੇ ਵੀ ਜੁੜਨਗੇ, ਸਾਡੇ ਬੱਚੇ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜ ਜਾਣਗੇ, ਗੁਰਸਿੱਖੀ ਜੀਵਨ ਵਾਲੇ ਹੋਣਗੇ, ਅਣਖਾਂ ਵਾਲੇ ਹੋਣਗੇ। ਜੇ ਆਪਾਂ ਬਾਣੀ ਨਾਲ ਨਹੀਂ ਜੁੜਾਂਗੇ, ਬੱਚੇ ਕੇਸ ਕਤਲ ਕਰਾਉਣਗੇ, ਦਾੜੀਆਂ ਮੁਨਾਉਣਗੇ, ਪਤਾ ਨਹੀਂ ਫਿਰ ਬਾਅਦ ਵਿੱਚ ਕੀ ਕੀ ਕਰਨਗੇ। ਪੜ੍ਹੀਏ ਆਪਾਂ, ਸਮਾਪਤੀ ਹੈ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੀ ਸੰਗਤ। ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਨੀਹਾਂ ਖਾਲਸੇ ਪੰਥ
ਦੀਆਂ ਪੱਕੀਆਂ।
ਫਤਿਹ ਸਿੰਘ ਘਰ ਚੱਲਿਆ, ਫਤਿਹ ਸਿੰਘ ਘਰ ਚੱਲਿਆ, ਫਤਿਹ ਸਿੰਘ
ਘਰ ਚੱਲਿਆ, ਫਤਿਹ ਸਿੰਘ ਘਰ ਚੱਲਿਆ,
ਫਤਿਹ ਸਿੰਘ ਘਰ ਚੱਲਿਆ, ਫਤਿਹ ਸਿੰਘ ਘਰ ਚੱਲਿਆ, ਫਤਿਹ ਸਿੰਘ
ਘਰ ਚੱਲਿਆ,
ਫਤਿਹ ਸਿੰਘ
ਘਰ ਚੱਲਿਆ।
ਕਿਤੇ ਸਾਨੂੰ ਵੀ ਪਿਆਰ ਸਿਖਾਵੇ, ਕਿਤੇ ਸਾਨੂੰ ਵੀ ਪਿਆਰ ਸਿਖਾਵੇ, ਕਿਤੇ ਸਾਨੂੰ ਵੀ ਪਿਆਰ ਸਿਖਾਵੇ।
ਤੇ ਸਾਨੂੰ ਵੀ ਪਿਆਰ। ਧੰਨ ਬਾਬਾ ਫਤਿਹ ਸਿੰਘ ਜੀ, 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 ਧੰਨ ਬਾਬਾ ਫਤਿਹ ਸਿੰਘ ਜੀ। ਜਿਹੋ ਜਿਹਾ ਤੂੰ ਕਰਨੈ, ਜਿਹੋ ਜਿਹਾ ਤੂੰ ਕਰਨੈ, ਜਿਹੋ ਜਿਹਾ ਤੂੰ ਕਰਨੈ, ਜਿਹੋ ਜਿਹਾ ਤੂੰ ਕਰਨੈ। ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਨਾ ਕੋਈ ਹੋਇਆ ਤੋ ਨਾ ਕੋਈ ਹੋਣਾ, ਨਾ ਕੋਈ ਹੋਇਆ ਤੋ ਨਾ ਕੋਈ ਹੋਣਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ, ਪਿਤਾ ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼। ਕਿਹੜਾ ਵਾਰ ਦੂਗਾ ਜਿਗਰ ਦੇ ਟੋਟੇ, ਕਿਹੜਾ ਵਾਰ ਦੂਗਾ ਜਿਗਰ ਦੇ, ਕਿਹੜਾ ਵਾਰ ਦੂਗਾ ਜਿਗਰ ਦੇ ਟੋਟੇ, ਕਿਹੜਾ ਵਾਰ ਦੂਗਾ। ਬਾਜਾਂ ਵਾਲਾ, ਬਾਜਾਂ ਵਾਲੇ ਗੁਰੂ ਤੋਂ ਬਿਨਾ, ਬਾਜਾਂ ਵਾਲੇ ਗੁਰੂ ਤੋਂ ਬਿਨਾ, ਬਾਜਾਂ ਵਾਲੇ, ਬਾਜਾਂ ਵਾਲੇ ਗੁਰੂ ਤੋਂ ਬਿਨਾ, ਬਾਜਾਂ ਵਾਲੇ ਗੁਰੂ ਤੋਂ ਬਿਨਾ, ਬਾਜਾਂ ਵਾਲੇ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਨਾ ਕੋਈ ਹੋਇਆ। ਪਿਤਾ ਦਸ਼ਮੇਸ਼ ਵਰਗਾ, ਪਿਤਾ ਦਸ਼ਮੇਸ਼ ਵਰਗਾ, ਪਿਤਾ
ਪਿਤਾ ਦਸ਼ਮੇਸ਼
ਚੰਨ ਹੋਰ ਕੋਈ ਨਹੀਂ ਹੋ ਸਕਦਾ ਮਾਤਾ ਗੁਜਰ ਕੌਰ ਤੇਰੇ ਚੰਨ ਵਰਗਾ। ਮਾਲਕ ਜੀ ਕਿਰਪਾ ਕਰਨ। ਅੱਜ ਵੈਸੇ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪਟਨਾ ਸਾਹਿਬ ਹਜੂਰ ਸਾਹਿਬ ਵੱਲੋਂ ਜੋ ਅੱਜ ਦਾ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਪੁਰਬ ਐਲਾਨਿਆ ਹੋਇਆ ਸੀ ਤੇ ਅੱਜ ਮਾਲਕ ਜੀ ਦਾ ਪ੍ਰਕਾਸ਼ ਦਿਹਾੜਾ ਐਲਾਨਿਆ ਹੋਇਆ ਸੀ, ਮਗਰ ਸਿੱਖ ਸੰਗਤ ਨੇ ਕਿਹਾ ਸੀ ਕਿ ਪੰਜ ਜਨਵਰੀ ਨੂੰ ਆਪਾਂ ਮਨਾਉਣਾ ਹੈ ਸਾਰੇ, ਕਿਉਂਕਿ ਅੱਜ ਹੀ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਾ ਦਿਨ ਹੈ, ਅੱਜ ਹੀ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਾ ਦਿਨ ਹੈ ਤੇ ਅੱਜ ਹੀ ਸੰਗਤ ਕਹਿੰਦੀ ਅਸੀਂ ਪ੍ਰਕਾਸ਼ ਦਿਹਾੜਾ ਕਿਵੇਂ ਮਨਾ ਰਹੇ। ਤੇ ਮਾਲਕ ਜੀ ਕਿਰਪਾ ਕਰਨ, ਜਦੋਂ ਆਪਾਂ ਸਾਹਿਬਜ਼ਾਦਿਆਂ ਦਾ ਨਾਮ ਲਵਾਂਗੇ ਤੇ ਉਦੋਂ ਨਾਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਹਿਲੇ ਨੰਬਰ ਤੇ ਆਏਗਾ ਤੇ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਫਿਰ ਮਾਲਕ ਜੀ ਕਿਰਪਾ ਕਰਨ, ਇੱਥੇ ਦੀ ਪਿਆਰ ਵਾਲੀ ਪ੍ਰਬੰਧਕ ਕਮੇਟੀ, ਸਾਰੀਆਂ ਰੱਬ ਵਰਗੀਆਂ ਸੰਗਤਾਂ, ਮੈਨੂੰ ਨਹੀਂ ਲੱਗਦਾ ਕੋਈ ਇੱਕ ਵੀ ਬੰਦਾ ਇੱਥੋਂ ਉੱਠਿਆ ਹੋਵੇ, ਇੱਕ ਵੀ ਬੰਦਾ ਨਹੀਂ ਉੱਠਿਆ। ਜਦੋਂ ਸਾਹਿਬਜ਼ਾਦਿਆਂ ਦੀ ਗੱਲ ਹੁੰਦੀ ਹੈ, ਹਰ ਬੰਦੇ ਨੂੰ ਹੁੰਦਾ ਹੈ ਕਿ ਮੇਰੀ ਹਾਜ਼ਰੀ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਲੱਗ ਜਾਵੇ। ਜਦੋਂ ਫਤਿਹਗੜ੍ਹ ਸਾਹਿਬ ਜਾਵਾਂਗੇ, ਤਿੰਨ ਚਾਰ ਘੰਟੇ ਲੱਗਦੇ ਆ ਸੰਗਤ ਜੀ ਦਰਸ਼ਨ ਕਰਨ ਨੂੰ। ਜਦੋਂ ਫਤਿਹਗੜ੍ਹ ਸਾਹਿਬ ਤੁਸੀਂ ਐਂਟਰ ਹੋਗੇ, ਗੱਡੀ ਲਗਾਓਗੇ, ਪਹਿਲਾਂ ਤਾਂ ਚਾਰ ਕਿਲੋਮੀਟਰ ਪਹਿਲਾਂ ਗੱਡੀ ਲੱਗਦੀ ਹੈ, ਇੰਨਾ ਰਸ਼ ਹੈ। ਫਿਰ ਉੱਥੇ ਤੱਕ ਪਹੁੰਚਣ ਨੂੰ, ਫਿਰ ਲਾਈਨ ਵਿੱਚ ਲੱਗਣ ਨੂੰ ਇੰਨਾ ਸਮਾਂ ਲੱਗਦਾ ਹੈ। ਫਿਰ ਕਿਉਂ ਨਾ ਆਪਾਂ ਕਹੀਏ, ਜਿੱਥੇ ਸੱਚ ਹੈ ਨਾ, ਉੱਥੇ ਦੁਨੀਆ ਸਿਜਦਾ ਕਰਦੀ ਹੈ। ਹਰ ਬੰਦਾ ਕਹਿੰਦਾ ਹੈ ਮੇਰੀ ਹਾਜ਼ਰੀ ਲੱਗ ਜਾਵੇ ਬਸ। ਤੇ ਜਿੱਥੇ ਝੂਠ ਹੈ, ਉੱਥੇ ਸੂਬੇ ਸਰਹੰਦ ਨੂੰ, ਗੰਗੂ ਪਾਪੀ ਨੂੰ ਲਾਹਨਤਾਂ ਪੈਂਦੀਆਂ ਨੇ, ਔਰੰਗਜ਼ੇਬ ਨੂੰ ਲਾਹਨਤਾਂ ਪੈਂਦੀਆਂ ਨੇ। ਜਿੱਥੇ ਸੱਚ ਹੈ, ਜਿਹਨੇ ਪਰਉਪਕਾਰ ਕੀਤਾ, ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਸਾਰੀ ਦੁਨੀਆ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਬਾਬਾ ਟੋਡਰਮੱਲ ਜੀ ਨੂੰ ਯਾਦ ਕੀਤਾ ਜਾਂਦਾ ਹੈ। ਫਿਰ ਜਿਹੜਾ ਲਾਹਨਤੀ ਹੈ, ਫਿਰ ਉਹਨੂੰ ਲਾਹਨਤਾਂ ਵੀ ਪੈਂਦੀਆਂ। ਮਾਲਕ ਜੀ ਕਿਰਪਾ ਕਰਨ।